ਸੱਜਣੋ ਮਿੱਤਰੋ ਪਿਆਰਿਓ ਜੀ, ਇੱਕ ਸਾਡੇ ਸਬਸਕ੍ਰਾਈਬਰਸ ਮਿਲੇ ਆ, ਆ ਭਾਜੀ ਬਣਾ ਰਹੇ ਟੋਕਰੇ ਦੀ ਔਰ ਸੜਕ ਦੇ ਕੰਢੇ ਇਹਨਾਂ ਨੇ ਮੋਟਰਸਾਈਕਲ ਰੋਕਿਆ ਤੇ ਸਾਡੇ ਨਾਲ ਗੱਲਬਾਤ ਕਰ ਰਹੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਵੀਰ ਮਨੀ ਹੈ ਜੀ।
ਵੀਡੀਓ ਸਾਡੇ ਦੇਖ ਰਹੇ ਹੋ ਤੁਸੀਂ?
ਵੀਡੀਓ ਦੇਖਦੇ ਹਾਂ ਜੀ, ਲਾਈਕ ਕਰਦੇ ਹਾਂ, ਕਮੈਂਟਸ ਵੀ ਕਰਦੇ ਹਾਂ। ਬਹੁਤ ਕਮਾਲ ਦਾ ਕੰਮ ਕਰਦੇ ਹੋ ਤੁਸੀਂ, ਜਿਹੜਾ ਪੰਜਾਬੀ ਵਿਰਸੇ ਨੂੰ ਹੈ ਔਰ ਰੋਪੜ ਦੇ ਜਿੰਨੇ ਵੀ ਹੈ ਨਾ ਨੇੜੇ ਤੇੜੇ ਜੋ ਵੀ ਐਕਟੀਵਿਟੀ ਹੁੰਦੀ ਹੈ, ਪੁਰਾਣੇ ਨਵੇਂ ਕੰਮ ਹੈ, ਉਹ ਦੇਖਦੇ ਹਾਂ ਅਸੀਂ ਅਤੇ ਤੁਸੀਂ ਦਿਖਾਉਂਦੇ ਹੋ, ਬਹੁਤ ਵਧੀਆ ਲੱਗਦਾ।
ਕਿਹੜਾ ਵੀਡੀਓ ਤੁਹਾਨੂੰ ਜ਼ਿਆਦਾ ਸਭ ਤੋਂ ਵਧੀਆ ਲੱਗਿਆ?
ਇੱਕ ਤਾਂ ਇੱਕ ਇੱਕ ਤੁਸੀਂ ਜਿਵੇਂ ਰੋਪੜ ਹੈ ਨਾ ਬਾਜ਼ਾਰ ਦਾ ਦਿਖਾਇਆ ਸੀ ਹੈ ਨਾ, ਉਹ ਚੂੜੀਆਂ ਵਾਲਾ ਬਾਜ਼ਾਰ, ਇਹ ਉਹ ਸਾਰਾ, ਅਤੇ ਉਹ ਵਧੀਆ।
ਥੋੜੀ ਜਿਹੀ ਗੱਲਬਾਤ ਕਰਦੇ ਆਪਾਂ। ਹੂੰ
ਅਤੇ ਜਿਵੇਂ ਇਹ ਤੁਸੀਂ ਛੋਟੇ ਛੋਟੇ ਲੈ ਕੇ ਆਉਂਦੇ ਚੀਜ਼ਾਂ, ਇਹ ਬਹੁਤ ਵਧੀਆ, ਜਿਹੜੀਆਂ ਅੱਜ ਲੁਪਤ ਹੋ ਰਹੀਆਂ ਹੈ ਨਾ, ਤੁਸੀਂ ਉਹਨਾਂ ਨੂੰ ਚੀਜ਼ਾਂ ਨੂੰ, ਕਲਾ ਨੂੰ ਅੱਗੇ ਲੈ ਕੇ ਆਉਂਦੇ ਆ, ਅਤੇ ਤੁਹਾਨੂੰ thanks ਕਹਿਣ ਵਾਸਤੇ ਰੁਕਿਆ ਸੀ ਮੈਂ।
ਲਓ ਜੀ, ਆ ਦੇਖੋ, ਸਾਡਾ ਧੰਨਵਾਦ ਕਰਨ ਲਈ ਰੁਕੇ, ਪਰ ਧੰਨਵਾਦ ਤੁਹਾਡਾ ਜੀ, ਸਾਡੇ ਸਬਸਕ੍ਰਾਈਬਰਸ ਦਾ, ਸੱਜਣਾ ਮਿੱਤਰਾਂ ਪਿਆਰਿਆਂ ਦਾ, ਜਿੰਨੇ ਜਿਹੜੇ ਸਾਡੇ ਪੰਜਾਬੀ ਵਿਰਸੇ ਦੇ ਵੀਡੀਓਜ਼ ਨੂੰ ਲਾਈਕ ਕਰ ਰਹੇ ਨੇ ਜੀ।
ਹਾਂਜੀ ਹਾਂਜੀ ਹਾਂਜੀ
ਜਦੋਂ ਅਸੀਂ ਚੈਨਲ ਬਣਾਇਆ ਨਾ ਭਾਜੀ, ਉਦੋਂ ਬੜੇ ਲੋਕਾਂ ਨੇ ਸਾਨੂੰ ਕਿਹਾ ਕਿ ਪੰਜਾਬੀ ਵਿਰਸੇ ਤੇ ਵਿਰਾਸਤ ਦੀਆਂ ਇਹ ਕਿਹੜੀਆਂ ਗੱਲਾਂ ਤੁਸੀਂ ਕਰਦੇ ਹੋ, ਅੱਜ ਕੱਲ੍ਹ ਤਾਂ ਰੀਲਾਂ ਬਣ ਰਹੀਆਂ ਔਰ ਤੜਾ ਤੜ ਬਹੁਤ ਕੁਝ ਚੱਲ ਰਿਹਾ ਇੰਸਟਾਗ੍ਰਾਮ ਤੇ, ਵੀ ਤੁਹਾਨੂੰ ਕਿੰਨੇ ਸੁਣਨਾ, ਪਰ ਸਾਨੂੰ ਨਹੀਂ ਸੀ ਪਤਾ ਕਿ ਸਾਡੇ ਚਾਹਣ ਵਾਲੇ ਸਾਨੂੰ ਤਿੰਨ ਲੱਖ ਦਸ ਹਜ਼ਾਰ ਦੇ ਫਾਲੋਅਰ ਤੱਕ ਪਹੁੰਚਾ ਦੇਣਗੇ ਜੀ।
ਹਾਂਜੀ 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 ਹਾਂਜੀ। ਨਹੀਂ, ਜਿਹੜਾ ਜਿਹੜਾ ਤੁਸੀਂ ਕੰਮ ਕਰਦੇ ਹੋ ਨਾ, ਉਹ ਤਾਂ ਬਿਰਲੇ ਹੈ ਲੋਕ ਜਿਹੜੇ ਹੈ ਨਾ, ਜਿਹੜੀ ਚੀਜ਼ਾਂ ਹੁਣ ਲੁਪਤ ਹੋ ਰਹੀਆਂ, ਇਹ ਮਤਲਬ ਕਿ ਪਿੰਡਾਂ ਦੇ ਵਿੱਚ ਵੀ ਹੁਣ ਹੈ ਨਹੀਂ ਇਹ ਕੰਮ, ਅਤੇ ਤੁਸੀਂ ਉਹਨੂੰ ਦਿਖਾ ਕੇ ਅੱਗੇ ਲਿਆ ਰਹੇ ਹੋ ਅਤੇ ਬਾ ਕਮਾਲ ਕੰਮ ਕਰਦੇ ਹੋ।
ਹੂੰ
ਅਤੇ ਮੈਂ ਤਾਂ ਵਾਰ ਵਾਰ ਇਹੀ ਕਹੂੰਗਾ thanks, ਤੁਸੀਂ ਪੰਜਾਬੀ ਪੰਜਾਬੀ ਵਿਰਸੇ ਨੂੰ ਅੱਗੇ ਲਿਆ ਰਹੇ ਹੋ, ਪੰਜਾਬੀ ਦੇ ਕੰਮਾਂ ਕਾਰਾਂ ਨੂੰ ਅੱਗੇ ਲਿਆ ਰਹੇ ਹੋ, ਅਤੇ ਵਾਰ ਵਾਰ thanks ਹੀ ਕਹੂੰਗਾ ਮੈਂ ਤਾਂ।
ਪਰਿਵਾਰ ਦੇ ਹੋਰ ਜੀ ਵੀ ਦੇਖਦੇ ਨੇ ਸਾਡੇ ਵੀਡੀਓਜ਼?
ਹਾਂਜੀ ਹਾਂ, ਬੱਚਾ ਮੇਰੀ ਗੁੜੀਆ ਇੱਕ ਛੋਟੀ, ਉਹ ਵੀ ਮੇਰੇ ਨਾਲ ਹੀ ਸੀ, ਕਿਉਂਕਿ ਰੋਪੜ ਦੇ ਵਿੱਚ ਅਸੀਂ ਦੇਖੋ ਰਹਿਣ ਵਾਲੇ ਹਾਂ, ਰੋਪੜ ਦੀ ਫਿਰ ਸਾਨੂੰ ਵੀ ਸ਼ੌਂਕ ਰਹਿੰਦਾ ਦੇਖਣ ਦਾ ਨਾ, ਅਤੇ ਕਈ ਚੀਜ਼ਾਂ ਸਾਨੂੰ ਵੀ ਨਹੀਂ ਸੀ ਪਤਾ, ਤੁਸੀਂ ਤੁਹਾਡੇ ਕੋਲ ਤੇ ਦੇਖੀਆਂ।
ਹੂੰ ਹੂੰ ਅਗਲੀ ਗੱਲ ਇੱਕ ਹੋਰ ਦੱਸਾਂ ਜੀ, ਸੱਚੀ ਗੱਲ, ਕਈ ਚੀਜ਼ਾਂ ਸਾਨੂੰ ਵੀ ਨਹੀਂ ਸੀ ਪਤਾ ਵਲੌਗਿੰਗ ਦੇ ਜ਼ਰੀਏ।
ਹਾਂਜੀ ਹਾਂਜੀ ਹਾਂਜੀ
ਦੇਖੋ, ਜਿਵੇਂ ਤੁਸੀਂ ਸਾਨੂੰ ਮਿਲੇ, ਮੈਂ ਤੁਹਾਡੇ ਤੋਂ ਪੁੱਛਿਆ ਕਿਹੜਾ ਵੀਡੀਓ ਤੁਹਾਨੂੰ ਚੰਗਾ ਲੱਗਿਆ, ਕਈਆਂ ਨੇ ਸਾਨੂੰ ਦੱਸਿਆ ਕਿ ਆਹ ਵੀਡੀਓ ਬਣਾਓ, ਇੱਥੇ ਜਾਓ, ਇਹਨਾਂ ਲੋਕਾਂ ਨੂੰ ਮਿਲੋ, ਤਾਂ ਉਹ ਅਜਿਹੀਆਂ ਸ਼ਖਸੀਅਤਾਂ ਨੂੰ ਮਿਲ ਕੇ ਸਾਨੂੰ ਵੀ ਬੜੀ ਖੁਸ਼ੀ ਹੋਈ ਕਿ ਇਸ ਚੈਨਲ ਦੇ ਜ਼ਰੀਏ, ਆਪਣੇ ਸਬਸਕ੍ਰਾਈਬਰ ਦੇ ਜ਼ਰੀਏ ਅਸੀਂ ਲੋਕਾਂ ਨੂੰ ਮਿਲ ਸਕੇ ਜੀ।
ਹਾਂਜੀ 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 ਸਹੀ ਸਹੀ ਹਾਂਜੀ ਹਾਂਜੀ ਸਹੀ ਸਹੀ। ਨਹੀਂ ਨਹੀਂ, ਤੁਸੀਂ ਬਹੁਤ ਕਮਾਲ ਕਰਦੇ ਹੋ ਤੁਸੀਂ ਹੈ ਨਾ, ਇਹ ਛੋਟੀ ਛੋਟੀ ਚੀਜ਼ਾਂ ਲੱਭ ਕੇ ਲਿਆਉਂਦੇ ਹੋ ਅਤੇ ਲੋਕਾਂ ਦੇ ਰੂਬਰੂ ਕਰਦੇ ਹੋ ਹੈ ਨਾ।
ਹੂੰ
ਅਤੇ ਇੱਕ ਤਾਂ ਜਿਵੇਂ ਉਹ ਇੱਕ ਮਾਨਕ ਸੀ ਰੋਪੜ ਇੱਥੇ ਚਮਕੌਰ ਵਾਲਾ ਨਾ, ਉਹਨੂੰ ਤੁਸੀਂ ਅੱਗੇ ਲੈ ਕੇ ਆਏ ਸੀ ਅਤੇ ਉਹ ਹੈ ਨਾ ਬਾਹਰ ਲੋਕ ਵੀਡੀਓ ਦੇਖਦੇ ਆ ਤੁਹਾਡੇ, ਉਹ ਸਾਰੇ ਵਧੀਆ, ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ।
ਹੂੰ ਲਓ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।
ਹਾਂ, ਔਰ ਮੈਂ ਤਾਂ ਕਹਿੰਦਾ ਰੋਪੜ ਦੇ ਸਾਰੇ ਲੋਕਾਂ ਦੇ ਵੱਲੋਂ ਤੁਹਾਨੂੰ ਮੈਂ thanks ਕਹਿਣਾ ਅਤੇ ਰੋਪੜ ਤੋਂ ਹੈ ਨਾ ਜਿੰਨੀਆਂ ਵੀ ਛੁਪੀਆਂ ਹੋਈਆਂ ਚੀਜ਼ਾਂ ਉਹ ਵੀ ਤੁਸੀਂ ਅੱਗੇ ਦਿਖਾਉਂਦੇ ਹੋ, ਅਤੇ ਰੋਪੜ ਦੇ ਸਾਰੇ ਮਿਲ ਕੇ ਮੈਂ ਉਹਦੇ ਏਰੀਏ ਵੱਲ ਤੇ ਤੁਹਾਨੂੰ ਮੈਂ thanks ਕਹਿਣਾ।
ਲਓ ਜੀ, ਰੋਪੜ ਨੂੰ ਰਿਪਰੈਜ਼ੈਂਟ ਕਰਦੇ ਹੋਏ ਭਾਜੀ ਨੇ ਸਾਡਾ thanks ਕੀਤਾ, ਸਾਡਾ ਧੰਨਵਾਦ ਕੀਤਾ, ਪਰ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਜਰੂਰ ਕਮੈਂਟ ਕਰਿਓ ਤੁਸੀਂ ਵੀ, ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ। ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਅਸੀਂ ਚੈੱਕ ਕਰਨਾ ਚਾਹੁੰਦੇ ਹਾਂ ਕਿ ਸਾਡੀ ਰੀਚ ਕਿੱਥੇ ਤੱਕ ਚੱਲਦੀ ਹੈ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਹੜੇ ਪਿੰਡ ਤੋਂ ਵੀਡੀਓ ਦੇਖ ਰਹੇ ਹੋ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਕਿਹੜੇ ਮੁਹੱਲੇ ਤੋਂ ਵੀਡੀਓ ਦੇਖ ਰਹੇ ਹੋ ਔਰ ਕਿਹੜੇ ਦੇਸ਼ ਤੋਂ ਵਿਦੇਸ਼ ਤੋਂ ਤੁਸੀਂ ਵੀਡੀਓ ਦੇਖ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਜਰੂਰ ਕਮੈਂਟ ਕਰਿਓ। ਥੋੜਾ ਜਿਹਾ ਕਰ ਦਿਓ ਇੱਕ ਵਾਰੀ ਰਿਕਮੈਂਡ।
ਬਸ ਜੀ ਜ਼ਰੂਰ ਬੇਨਤੀ ਹੈ ਸਾਰਿਆਂ ਨੂੰ, ਵਧੀਆ ਵਧੀਆ ਕਮੈਂਟਸ ਕਰੋ ਜੀ। ਬਹੁਤ ਬਾ ਕਮਾਲ ਕਰਦੇ ਆ ਭਾਈ ਸਾਹਿਬ ਕੰਮ, ਤੇ ਤੁਸੀਂ ਐਪਰੀਸ਼ੀਏਟ ਕਰੋ ਤੇ ਦੇਸਾਂ ਵਿਦੇਸ਼ਾਂ 'ਚ ਪਹੁੰਚਾਓ ਵੀਡੀਓ। ਤੁਹਾਡਾ ਬਹੁਤ ਬਹੁਤ thanks, ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਵੀ ਬਹੁਤ ਬਹੁਤ thanks, ਬਹੁਤ ਬਹੁਤ ਸ਼ੁਕਰੀਆ।
Thank you ਜੀ, thank you ਜੀ। ਲਓ ਜੀ, ਹੁਣ ਦੋ ਚਾਰ ਫੋਟੋਆਂ ਖਿੱਚਣੀਆਂ ਭਾਜੀ ਨਾਲ ਤੇ ਅਸੀਂ ਪਾਵਾਂਗੇ ਫੇਸਬੁੱਕ ਪੇਜ ਤੇ ਜੀ। ਮੁਲਾਕਾਤ ਹੋਈ ਹੈ ਜੀ ਇਹਨਾਂ ਦੇ ਨਾਲ। ਲਓ ਜੀ, ਖਿੱਚੋ ਜੀ ਦੋ ਚਾਰ ਫੋਟੋਆਂ ਜੀ, ਪਿਆਰੀਆਂ ਪਿਆਰੀਆਂ ਵਧੀਆ ਵਧੀਆ ਫੋਟੋਆਂ ਤਸਵੀਰਾਂ ਖਿੱਚ ਦਿਓ ਜੀ।